ਇਹ ਜਿਹੜਾ ਮਾਹੌਲ ਪੈਦਾ ਹੋਇਆ ਹੈ, ਇਹਦੇ ਬਾਰੇ ਕੁਝ ਕਰਨ ਦੀ ਲੋੜ ਹੈ। ਮੈਨੂੰ ਨਹੀਂ ਪਤਾ ਕੀ ਕਰਨ ਦੀ ਲੋੜ ਹੈ। ਤੇ ਮੈਂ ਵੀ ਉੱਚੀਆਂ ਛਾਲਾਂ ਤਾਂ ਹੀ ਮਾਰਦਾ ਸਾਂ ਕਿ ਮੇਰੇ ਕੋਲ ਖਜ਼ਾਨਾ ਸੀ ਮੇਰੇ ਪਿਤਾ ਜੀ ਦਾ। ਜਿਹੜਾ ਰੌਲਾ ਗੌਲਾ ਹੈ, ਜਿਸ ਤੋਂ ਬਾਅਦ ਲੜਾਈ ਝਗੜੇ ਹੁੰਦੇ ਆ, ਜਿਸ ਤੋਂ ਪਤਾ ਨਹੀਂ ਲੱਗਦਾ ਵੀ ਕਿੰਨੀ ਕੁ ਪੁਲਿਸ ਕੈਂਪਸ 'ਚ ਬੁਲਾਉਣੀ ਪਵੇਗੀ। ਮੈਨੂੰ ਲੱਗਦਾ ਵੀ ਜਿਸ ਮਾਹੌਲ 'ਚ ਸਾਰੀ ਗੱਲਬਾਤ ਹੋ ਰਹੀ ਹੈ, ਉਹਦੇ 'ਚ ਪ੍ਰਧਾਨਗੀ ਭਾਸ਼ਣ ਬਹੁਤਾ ਫਿੱਟ ਆਉਣਾ ਨਹੀਂ, ਸਿੱਧੀ ਜਿਹੀ ਗੱਲ ਹੈ, ਤੇ ਨਾ ਹੀ ਉਹਦੀ ਕੋਈ ਬਹੁਤੀ ਲੋੜ ਹੈ। ਮੈਂ ਕੁਝ ਗੱਲਾਂ ਵੈਸੇ ਹੀ ਤੁਹਾਡੇ ਨਾਲ ਗੈਰ ਰਸਮੀ ਤਰੀਕੇ ਨਾਲ ਜ਼ਰੂਰ ਸਾਂਝੀਆਂ ਕਰਦਾ। ਬਹੁਤ ਵਧੀਆ ਗੱਲਾਂ ਹੋਈਆਂ ਮੰਚ ਤੋਂ ਔਰ ਵੱਖ-ਵੱਖ ਕਹਾਣੀਕਾਰਾਂ ਬਾਰੇ, ਕਹਾਣੀ ਬਾਰੇ। ਤੇ ਮੈਂ ਤੇ ਹਮੇਸ਼ਾ ਹੀ ਕਹਿਣਾ ਕਿ ਕੋਈ ਨਾ ਕੋਈ ਗੱਲ ਨਵੀਂ ਸਿੱਖਣ ਦਾ, ਸਮਝਣ ਦਾ ਮੌਕਾ ਮਿਲਦਾ। Punjabi ਦੇ ਵਿੱਚ ਕਹਾਣੀ ਬਹੁਤ ਅੱਗੇ ਆ ਚੁੱਕੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕਵਿਤਾ ਬਾਰੇ ਲੋਕ ਵੱਖ-ਵੱਖ ਤਰੀਕੇ ਨਾਲ ਗੱਲਾਂ ਕਰਦੇ, ਮੇਰਾ ਵਿਸ਼ਾ ਨਹੀਂ ਗਾ, ਜੋ ਮੈਂ ਗੱਲਾਂ ਸੁਣਦਾ ਮੈਂ ਉਹ ਤੁਹਾਨੂੰ ਦੱਸ ਰਿਹਾ। ਕਵਿਤਾ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਵੀ ਕਿੱਥੇ ਕੁ ਪਹੁੰਚੀ, ਕਿੱਥੇ ਕੁ ਨਹੀਂ ਪਹੁੰਚੀ, ਪਰ ਕਹਾਣੀ ਬਾਰੇ ਇਹ ਹੈ ਕਿ ਬਹੁਤ ਅੱਗੇ ਆ ਚੁੱਕੀ ਹੈ। ਨਾਵਲ ਬਾਰੇ ਪਿੱਛੇ ਇੱਕ ਬੜਾ ਵੱਡਾ ਸੈਮੀਨਾਰ ਹੋਇਆ ਸੀ ਤੇ ਕਾਫੀ ਸਵਾਲੀਆ ਚਿੰਨ੍ਹ ਲੱਗ ਵੀ ਰਹੇ ਨੇ ਨਾਵਲਾਂ ਤੇ, ਨਾਵਲ ਅੱਗੇ ਜਾ ਰਿਹਾ ਕਿ ਪਿੱਛੇ ਜਾ ਰਿਹਾ। ਪਰ ਮੈਨੂੰ ਲੱਗਦਾ ਕਿ ਲਗਭਗ ਸਾਹਿਤਕ ਜਿਹੜੇ ਹੈਗੇ ਨੇ ਸਰਕਲ, ਉਹਨਾਂ 'ਚ ਗੱਲ ਸਾਫ਼ ਹੈ ਕਿ ਕਹਾਣੀ ਬਹੁਤ ਅੱਗੇ punjabi ਦੀ ਆ ਗਈ। ਅੱਜ ਕਹਾਣੀਕਾਰਾਂ ਨਾਲ ਗੱਲਬਾਤ ਕਰਨ ਦਾ, ਉਹਨਾਂ ਦੇ ਮਾਣ ਸਨਮਾਨ ਦਾ ਹਿੱਸਾ ਬਣਨ ਦਾ ਜਿਹੜਾ ਮੈਨੂੰ ਮੌਕਾ ਮਿਲਿਆ, ਉਹ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ। ਪਰ ਇੱਕ ਗੱਲ ਜਿਹੜੀ ਹਰ ਸਾਹਿਤਕ ਪ੍ਰੋਗਰਾਮ 'ਚ ਮੈਂ ਲਗਭਗ ਕਿਸੇ ਨਾ ਕਿਸੇ ਰੂਪ 'ਚ ਕਹਿਣਾ ਵੀ ਪਾਠਕ ਕੌਣ ਨੇ punjabi ਦੇ ਸਾਹਿਤਕਾਰ। ਜੇ ਤੁਸੀਂ ਧਿਆਨ ਨਾਲ ਵੇਖੋ ਤੇ punjabi ਸਾਹਿਤਕਾਰਾਂ ਦੇ ਪਾਠਕ ਜਾਂ ਸਾਹਿਤਕਾਰ ਨੇ ਤੇ ਜਾਂ punjabi ਦੇ ਖੋਜਾਰਥੀ ਨੇ ਜਾਂ punjabi 'ਚ ਹੋਰ ਡਿਗਰੀਆਂ ਲੈਣ ਵਾਲੇ ਵਿਦਿਆਰਥੀ। ਆਮ punjabi ਪੜ੍ਹਦੇ ਲਿਖਦੇ ਬੋਲਦੇ ਬੰਦੇ ਕੋਲ punjabi ਦੀ ਕਿਤਾਬ ਜਾਂ punjabi ਦੀ ਕਿਤਾਬ ਜਾਂ ਕਹਾਣੀ ਜਾਂ ਨਾਵਲ ਜਾਂ ਮੈਗਜ਼ੀਨ ਪੜ੍ਹਦਿਆਂ ਹੋਇਆਂ ਬੱਸ 'ਚ, ਗੱਡੀ 'ਚ, ਕਿਤੇ ਬੜਾ ਮੁਸ਼ਕਿਲ ਹੈ। ਜੇ ਮੈਨੂੰ ਲੱਭ ਗਿਆ ਤਾਂ ਮੈਂ ਫੋਟੋ ਖਿੱਚ ਕੇ ਲਿਆਊਂ। ਸੋ ਇਹ ਜਿਹੜਾ ਮਾਹੌਲ ਪੈਦਾ ਹੋਇਆ ਹੈ, ਇਹਦੇ ਬਾਰੇ ਕੁਝ ਕਰਨ ਦੀ ਲੋੜ ਹੈ। ਮੈਨੂੰ ਨਹੀਂ ਪਤਾ ਕੀ ਕਰਨ ਦੀ ਲੋੜ ਹੈ, ਇਹੋ ਜਿਹੇ ਪ੍ਰੋਗਰਾਮ ਹੋਰ ਕਰਾਉਣ ਦੀ ਲੋੜ ਹੈ ਜਾਂ ਹੋਰ ਤਰ੍ਹਾਂ ਦੇ ਪ੍ਰੋਗਰਾਮ ਕਰਾਉਣ ਦੀ ਲੋੜ ਹੈ, ਪਰ ਲੋੜ ਜ਼ਰੂਰ ਹੈ। ਇੱਕ ਤੇ ਇਹ ਗੱਲ ਮੈਂ ਕਹਿਣੀ ਚਾਹੁੰਦਾ।
ਦੂਸਰੀ ਇੱਕ ਮੈਂ ਸੁਝਾਅ ਵੀ ਦੇਣਾ ਚਾਹੁੰਦਾ ਸਾਂ ਕਿ ਅਸੀਂ ਇੱਕ ਇੱਕ ਕਹਾਣੀ ਵੀ ਸੁਣ ਸਕਦੇ ਸਾਂ ਕਹਾਣੀਕਾਰਾਂ ਕੋਲੋਂ। ਬੜਾ ਅੱਛਾ ਹੁੰਦਾ ਕਿ ਉਹਨਾਂ ਬਾਰੇ ਬਾਕੀ ਸਾਰੇ ਗੱਲਾਂ ਕਰ ਲੈਂਦੇ ਤੇ ਦੋਵਾਂ ਕੋਲੋਂ ਅਸੀਂ ਇੱਕ ਇੱਕ ਕਹਾਣੀ ਸੁਣ ਲੈਂਦੇ। ਇਹ ਵੀ ਇੱਕ ਫਾਰਮੈਟ ਹੋ ਸਕਦੀ ਹੈ ਕਿ ਜਿਹੜੀ ਸਿਨਫ ਵਿੱਚ ਲਿਖਣ ਕਰਕੇ, ਕੰਮਕਾਰ ਕਰਨ ਕਰਕੇ ਉਹਨਾਂ ਨੂੰ ਮਾਨ ਸਨਮਾਨ ਮਿਲ ਰਿਹਾ ਹੈ, ਅਸੀਂ ਉਹ ਕਹਾਣੀ ਸੁਣ ਲੈਂਦੇ ਤੇ ਸ਼ਾਇਦ ਉਹ ਸਾਨੂੰ ਉਹ ਕਹਾਣੀ ਨਾਲ, ਕਹਾਣੀਕਾਰ ਨਾਲ ਵੀ, ਖਾਸ ਕਰਕੇ ਵਿਦਿਆਰਥੀਆਂ ਲਈ ਜਾਂ ਉਹਨਾਂ ਨੇ ਜਿਨ੍ਹਾਂ ਉਹਨਾਂ ਦੀਆਂ ਕਹਾਣੀਆਂ ਨਾ ਪੜ੍ਹੀਆਂ ਹੋਣ, ਉਹਦਾ ਕੋਈ ਨਾ ਕੋਈ ਵੱਖਰਾ ਲਾਭ। ਅਗਲੀ ਗੱਲ ਮੈਂ ਇਹ ਕਰਨੀ ਚਾਹੁੰਦਾ ਕਿ ਸਿਰਫ punjabi 'ਚ ਹੀ ਨਹੀਂ, ਭਾਰਤ ਦੀਆਂ ਜ਼ਿਆਦਾਤਰ ਭਾਸ਼ਾਵਾਂ 'ਚ ਕਹਾਣੀ ਲਿਖੀ ਜਾ ਰਹੀ ਹੈ ਔਰ ਕਈ ਕਿਸਮ ਦੇ ਢੰਗਾਂ ਨਾਲ ਲਿਖੀ ਜਾ ਰਹੀ ਹੈ। ਤੇ ਜਿਹੜਾ ਇਹ ਕੰਮ ਹੈ ਉਹਦਾ ਰੂਪਾਂਤਰ ਦਾ, ਟਰਾਂਸਲੇਸ਼ਨ ਦਾ, ਕਿ ਤਾਮਿਲ ਕਹਾਣੀ punjabi 'ਚ ਛਪੇ, punjabi ਕਹਾਣੀ ਜਿਹੜੀ ਤੇਲਗੂ 'ਚ ਛਪੇ, ਇਹਨੂੰ ਹੋਰ ਵੱਡੇ ਪੱਧਰ ਤੇ ਕਰਨ ਦੀ ਲੋੜ ਹੈ। ਅਕੈਡਮੀਆਂ ਨੇ ਕੀਤਾ ਹੈ, ਪਰ ਇਹਨੂੰ ਅੱਗੇ ਵਧਾਉਣ ਦੀ ਵੀ ਬਹੁਤ ਲੋੜ ਹੈ, ਕਿਉਂਕਿ ਇੱਕ ਦੂਜੇ ਦੀ ਗੱਲ ਸਮਝਣੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ। ਤੇ ਲਿਪੀਆਂਤਰ ਦੀ ਵੀ ਬਹੁਤ ਲੋੜ ਹੈ। ਉੱਥੇ punjabi university ਵੀ ਕੰਮ ਕਰ ਰਹੀ ਹੈ ਕਿ ਜਿਹੜੀਆਂ ਕਹਾਣੀਆਂ ਗੁਰਮੁਖੀ ਛਪਦੀਆਂ ਨੇ ਉਹ ਫਾਰਸੀ ਅੱਖਰਾਂ 'ਚ ਵੀ ਛਪਣ, ਜਿਹੜੀਆਂ ਫਾਰਸੀ ਅੱਖਰਾਂ 'ਚ punjabi ਕਹਾਣੀਆਂ ਛਪਦੀਆਂ ਨੇ ਉਹ ਗੁਰਮੁਖੀ 'ਚ ਛਪਣ, ਤਾਂ ਕਿ ਉੱਧਰੋਂ ਉੱਧਰੀ ਕਹਾਣੀਆਂ ਦਾ ਆਦਾਨ ਪ੍ਰਦਾਨ ਜਿਹੜਾ ਉਹ ਹੋ ਸਕੇ। ਵਰਿਆਮ ਸੰਧੂ ਜੀ ਨੇ ਆਪਣੇ ਢੰਗ ਨਾਲ ਬਹੁਤ ਗੱਲਾਂ ਕੀਤੀਆਂ। ਮੈਂ ਉਹਨਾਂ ਦੇ ਆਉਣ ਦਾ ਇਹ ਹੈ ਕਿ ਪ੍ਰੋਗਰਾਮ ਦਾ ਜਿਹੜਾ ਹੁੰਦਾ ਹੈ ਸਤਰ, ਉਹ ਬਹੁਤ ਵਾਰ ਇਸ ਗੱਲ ਤੇ ਨਿਰਭਰ ਕਰਦਾ ਕਿ ਉੱਥੇ ਆ ਕੌਣ ਰਿਹਾ, ਤੇ ਉਹਨਾਂ ਦੇ ਆਉਣ ਨਾਲ ਇਸ ਪ੍ਰੋਗਰਾਮ ਦਾ ਜਿਹੜਾ ਸਤਰ ਹੈ ਉਹ ਇੱਕ ਉਹਦੇ ਬਾਰੇ ਕਹਿਣ ਦੀ ਲੋੜ ਨਹੀਂ ਕਿ ਉਹ ਕਿੱਥੇ ਪਹੁੰਚ ਗਿਆ। ਉਹਨਾਂ ਨੇ ਮੇਰੇ ਬਜ਼ੁਰਗਾਂ ਬਾਰੇ ਵੀ ਕੁਝ ਗੱਲਾਂ ਕੀਤੀਆਂ ਤੇ ਮੈਂ ਵੀ ਦੋ ਗੱਲਾਂ ਉਹਨਾਂ ਬਾਰੇ ਵੀ ਕਰਨੀਆਂ ਚਾਹੁੰਦਾ। ਅੱਜ ਮੌਕਾ ਮੈਨੂੰ ਵੀ ਮਿਲਿਆ ਕਿਉਂਕਿ ਉਹਨਾਂ ਨੇ ਗੱਲ ਛੇੜੀ ਹੈ। ਅਸਲ 'ਚ ਗੁੱਸਾ ਉਹਨਾਂ ਨੂੰ ਇਸ ਗੱਲ ਦਾ ਸੀ ਵੀ ਸਾਡਾ ਤੇ ਜੱਦੀ ਪਿੰਡ ਝਬਾਲ ਆ, ਜਿਹੜਾ 19ਵੀਂ ਸਦੀ 'ਚ ਅਸੀਂ ਛੱਡਤਾ, ਫਿਰ ਵੀ ਕਮਿਊਨਿਸਟ ਪਾਰਟੀ ਨੂੰ ਯਾਦ ਆ ਗਿਆ ਵੀ ਮਤਲਬ ਮੇਰੇ ਨਾਨਕੇ ਪਿੰਡ ਤੇ ਵਾਕਈ ਝਬਾਲ ਆ, ਕਿਉਂਕਿ ਮੇਰੇ ਮਾਤਾ ਜੀ ਝਬਾਲ ਦੇ ਸੀ, ਪਰ ਸਾਡਾ ਤੇ ਜੱਦੀ ਪਿੰਡ ਝਬਾਲ ਆ, ਮਤਲਬ ਕਿ 19ਵੀਂ ਸਦੀ 'ਚ ਸਾਡੇ ਪਰਿਵਾਰ ਨੇ ਉਹ ਪਿੰਡ ਛੱਡਤਾ। ਫਿਰ ਵੀ ਜਗੀਰੂ ਰੁਚੀਆਂ ਇੰਨੀਆਂ ਭਾਰੀ ਸੀ ਵੀ ਉਹ ਕਮਿਊਨਿਸਟ ਪਾਰਟੀ ਨੂੰ ਲੱਗਾ ਵੀ ਇਹ ਠੀਕ ਗੱਲ ਨਹੀਂ, ਆਪਣਾ ਪਿੰਡ। ਦੂਸਰੀ ਗੱਲ ਜੋ ਮੈਂ ਇੱਕ ਤੁਹਾਡੇ ਨਾਲ ਨਿੱਜੀ ਸਾਂਝੀ ਕਰਨੀ ਚਾਹੁੰਦਾ ਕਿ ਪੰਚਤੰਤਰ ਦੀ ਕਹਾਣੀ, ਕਿਉਂਕਿ ਕਹਾਣੀਆਂ ਦੀ ਗੱਲ ਚੱਲ ਰਹੀ ਹੈ, ਤੇ ਉਹ ਚੂਹਾ ਸੀ ਤੇ ਉਹ ਪੰਚਤੰਤਰ ਦੀ ਕਹਾਣੀ ਹੈ ਵੀ ਉਹ ਰੁੱਖ ਥੱਲੇ ਛਾਲ ਬੜੀ ਉੱਚੀ ਮਾਰੀ, ਇੰਨਾ ਇੰਨਾ ਬੁੜਕਦਾ, ਇੰਨਾ ਇੰਨਾ ਬੁੜਕਦਾ ਸੀ ਤੇ ਸਿਆਣਾ ਬੰਦਾ ਕੋਈ ਆਇਆ, ਕਹਿੰਦਾ ਇਹਦੀ ਰੁੱਢ ਪੁੱਟੋ। ਜਦੋਂ ਰੁੱਢ ਪੁੱਟੀ ਤੇ ਥੱਲੇ ਖਜ਼ਾਨਾ। ਉਹ ਕਹਿੰਦਾ, ਵੇਖਿਆ, ਇਹ ਖਜ਼ਾਨੇ ਕਰਕੇ ਇਹ ਇੰਨੀ ਉੱਚੀ ਛਾਲ ਮਾਰੀ। ਤੇ ਮੈਂ ਵੀ ਉੱਚੀਆਂ ਛਾਲਾਂ ਤਾਂ ਹੀ ਮਾਰਦਾ ਸਾਂ ਕਿ ਮੇਰੇ ਕੋਲ ਖਜ਼ਾਨਾ ਸੀ ਮੇਰੇ ਪਿਤਾ ਜੀ ਦਾ।
ਤੇ ਉਹ ਖਜ਼ਾਨਾ ਹੁਣ ਮੇਰੇ ਕੋਲ ਹੈ ਨਹੀਂ। ਹੁਣ ਮੈਨੂੰ ਓਨੀ ਕੁ ਛਾਲ ਮੈਂ ਮਾਰ ਸਕੂੰਗਾ ਜਿੰਨੀ ਕੁ ਆਪਣੇ ਬਲ ਬੂਤੇ ਮਾਰੂੰਗਾ। ਜੇਹੜੀ ਗੱਲ ਨਾ ਪਤਾ ਹੋਣੀ, ਵਿਸ਼ਾ ਕੋਈ ਵੀ ਹੋਵੇ, ਉਹਨਾਂ ਨੂੰ ਪੁੱਛ ਲੈਣੀ। ਵਿਸ਼ੇ ਦੀ ਗੱਲ ਨਹੀਂ ਸੀ ਹੁੰਦੀ, ਕੋਈ ਵੀ ਵਿਸ਼ੇ ਦੀ ਗੱਲ ਪੁੱਛ ਲੈਣੀ। ਉਹ ਖਜ਼ਾਨਾ ਹੁਣ ਮੇਰੇ ਕੋਲ ਨਹੀਂ ਹੈਗਾ। ਹੁਣ ਮੈਂ ਨਹੀਂ ਕਹਿ ਸਕਦਾ ਵੀ ਮੈਂ ਕੋਈ ਗੱਲ ਨਹੀਂ, ਮੈਂ ਪੁੱਛ ਕੇ ਜਵਾਬ ਦੇ ਦੂੰ। ਸੋ ਇਸ ਕਰਕੇ ਉਹ ਮੈਨੂੰ ਯਾਦ ਆਈ ਪੰਚਤੰਤਰ ਦੀ ਕਹਾਣੀ, ਜਿਸ ਦਿਨ ਉਹ ਗੁਜ਼ਰੇ, ਤੇ ਅੱਜ ਮੈਂ ਕਿਹਾ ਵੀ ਹੁਣ ਕਹਾਣੀਆਂ ਦੀ ਗੱਲ ਹੋ ਰਹੀ ਹੈ ਤੇ ਗੱਲ ਕਰ ਲੈਣੀ ਚਾਹੀਦੀ ਹੈ, ਮਨ ਖੋਲ੍ਹ ਲੈਣਾ ਚਾਹੀਦਾ। Punjabi university ਜਿਹੜੀ ਹੈ, ਉਹਦੇ 'ਚ ਸਭ ਤੋਂ ਵਧੀਆ ਤੇ ਜੇਹੜੀ ਮਾਣ ਵਾਲੀ ਤੇ ਰੌਚਕ ਗੱਲ ਇਹ ਹੈ ਕਿ ਅੱਜ ਵੀ ਅਸੀਂ ਸਾਹਿਤਕਾਰਾਂ ਦੀਆਂ ਗੱਲਾਂ ਸੁਣਦੇ ਹਾਂ, ਸਾਹਿਤ ਦੀ ਗੱਲ ਕਰਦੇ ਹਾਂ। ਨਾ ਸਿਰਫ ਇਸ ਤਰ੍ਹਾਂ, ਅਸੀਂ ਘੰਟਾ ਘੰਟਾ ਬੈਠ ਕੇ punjabi ਦੇ ਨਾਟਕ ਵੀ ਵੇਖਦੇ ਹਾਂ। ਹਰ ਤਰ੍ਹਾਂ ਦੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੈ, ਉਹ ਜਿਸ ਮਾਹੌਲ 'ਚ ਇਸ university 'ਚ ਹੁੰਦੇ ਹੈ, ਮੇਰਾ ਨਹੀਂ ਖਿਆਲ ਕਿਤੇ ਹੋਰ ਉਸ ਮਾਹੌਲ 'ਚ ਹੁੰਦੇ। ਸੋ ਇਹ ਜਿਹੜਾ ਸੱਭਿਆਚਾਰ ਹੈ punjabi university ਦਾ, ਇਹਨੂੰ ਇੱਕ ਪਾਸੇ ਬਚਾ ਕੇ ਰੱਖਣ ਦੀ ਲੋੜ ਹੈ, ਇੱਕ ਪਾਸੇ ਇਹਨੂੰ ਅੱਗੇ ਵਧਾਉਣ ਦੀ ਵੀ। ਪਿਛਲੀ ਵਾਰ ਜਦੋਂ ਮੈਂ ਇਸੇ ਤਰ੍ਹਾਂ ਦੇ ਪ੍ਰੋਗਰਾਮ 'ਚ ਇੱਥੇ ਆਇਆ ਸਾਂ ਤੇ ਉਦੋਂ ਸਾਡੇ ਇੱਕ ਹੋਰ ਕਿਸਮ ਦੇ ਪ੍ਰੋਗਰਾਮਾਂ ਬਾਰੇ ਚਰਚਾ ਚੱਲ ਰਹੀ ਸੀ। ਇੱਕ ਹੋਰ ਕਿਸਮ ਦਾ ਸੱਭਿਆਚਾਰ ਵੀ ਹੈ ਜਿਹੜਾ ਰੌਲਾ ਗੋਲਾ ਹੈ, ਜਿਸ ਤੋਂ ਬਾਅਦ ਲੜਾਈ ਝਗੜੇ ਹੁੰਦੇ ਆ, ਜਿਸ ਤੋਂ ਪਤਾ ਨਹੀਂ ਲੱਗਦਾ ਵੀ ਕਿੰਨੀ ਕੁ ਪੁਲਿਸ ਕੈਂਪਸ 'ਚ ਬੁਲਾਉਣੀ ਪਵੇਗੀ ਜੇ ਉਹ ਪ੍ਰੋਗਰਾਮ ਹੋਣ। ਮੈਂ ਇਹ ਕਹਿਣਾ ਹੁੰਦਾ ਵੀ punjabi university ਨੂੰ ਕੀ ਉਹੋ ਜਿਹੇ ਪ੍ਰੋਗਰਾਮਾਂ ਦੀ ਲੋੜ ਹੈ, ਜਦੋਂ ਅਸੀਂ ਬਹੁਤ ਵਧੀਆ ਸੰਜੀਦਾ ਔਰ ਬਹੁਤ ਵਧੀਆ ਸੱਭਿਆਚਾਰਕ ਪ੍ਰੋਗਰਾਮ ਇੱਥੇ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਦੋਵਾਂ ਹੀ ਜਿਹੜੇ ਪਾਸੇ ਨੇ, ਉਹਨਾਂ ਨੂੰ ਮੇਲਣ ਦੀ ਲੋੜ ਹੈ। ਜਿਵੇਂ ਮੈਂ ਪਹਿਲਾਂ ਕਿਹਾ ਨਾ ਵੀ ਪਾਠਕ ਤੇ ਸਾਹਿਤਕਾਰ ਦੇ ਨੂੰ ਮੇਲਣ ਦੀ ਲੋੜ ਹੈ, ਇਸੇ ਤਰ੍ਹਾਂ ਹੀ ਇਹਨਾਂ ਦੋਵਾਂ ਸੱਭਿਆਚਾਰਾਂ ਦੇ ਵਿੱਚ ਜਿਹੜਾ ਖੱਪਾ ਪੈ ਗਿਆ ਹੈ, ਉਹਨੂੰ ਖਤਮ ਕਰਨ ਦੀ ਲੋੜ ਹੈ ਔਰ ਉਪਰਾਲਾ ਦੋਵੇਂ ਪਾਸਿਓਂ ਹੋਣਾ ਬਣਦਾ ਹੈ। ਜਿਹੜੇ ਸਾਡੇ ਚੰਗੇ ਪ੍ਰੋਗਰਾਮ ਹੈ, ਉਹਨਾਂ 'ਚ ਅਸੀਂ ਬੀਟੈਕ ਵਾਲੇ ਵਿਦਿਆਰਥੀਆਂ ਨੂੰ ਬੁਲਾ ਸਕਦੇ ਹਾਂ, ਸੱਦਾ ਵੀ ਦੇ ਸਕਦੇ ਹਾਂ, ਉਹਨਾਂ 'ਚੋਂ ਹੀ ਆ ਜਾਣਗੇ। ਉਹਨਾਂ ਨੂੰ ਪਤਾ ਤੇ ਲੱਗੇ ਵੀ ਇਸ ਤਰ੍ਹਾਂ ਵੀ ਗੱਲਬਾਤ, ਇਸ ਤਰ੍ਹਾਂ ਵੀ ਕੰਮ ਹੋ ਸਕਦਾ ਹੈ, ਇਸ ਤਰ੍ਹਾਂ ਵੀ ਚਰਚਾ ਹੋ ਸਕਦੀ ਹੈ, ਕਹਾਣੀ ਵੀ ਸੁਣੀ ਜਾ ਸਕਦੀ ਹੈ, ਨਾਟਕ ਵੀ ਵੇਖਿਆ ਜਾ ਸਕਦਾ ਹੈ, ਕਵਿਤਾ ਵੀ ਸੁਣੀ ਜਾ ਸਕਦੀ ਹੈ ਤੇ ਗੀਤ ਸੰਗੀਤ ਵੀ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਗੱਲ ਹੈ ਤਾਂ ਮੈਂ ਇੱਥੇ ਲਿਆ ਰਿਹਾ ਕਿ ਜੇ punjabi university ਦੇ ਵਿੱਚ ਜਿਹੜਾ ਇਹ ਸੱਭਿਆਚਾਰ ਹੈ, ਇਹਨੂੰ ਸਾਂਭ ਕੇ ਰੱਖ ਕੇ ਅੱਗੇ ਵਧਾਉਣ ਦੀ ਲੋੜ ਹੈ, ਤੇ punjabi university ਨੂੰ ਵੀ ਬਚਾ ਕੇ ਰੱਖਣ ਦੀ ਲੋੜ ਹੈ। Punjabi university ਦਾ ਵੀ ਇਸ ਵੇਲੇ ਸਥਿਤੀ ਇਹੋ ਜਿਹੀ ਹੈ ਕਿ ਮੈਨੂੰ ਤਾਂ ਨਹੀਂ ਸੀ ਪਤਾ ਵੀ ਇਹਦਾ ਇਤਿਹਾਸ ਹੀ ਇਸ ਤਰ੍ਹਾਂ ਦਾ ਹੈ। ਜੌਹਲ ਸਾਹਿਬ ਜਦੋਂ ਆਏ ਪਿਛਲੇ ਦਿਨੀਂ, ਸਾਡੇ ਸਾਬਕਾ ਵਾਈਸ ਚਾਂਸਲਰ, ਹੁਣ ਤੇ 95 ਸਾਲ ਦੇ ਹੋ ਗਏ, ਵੈਸੇ ਲੱਗਦੇ ਨਹੀਂ, ਪਰ ਜਦੋਂ ਆਏ ਤੇ ਉਹਨਾਂ ਨੇ ਆਪਣੀ ਗੱਲਬਾਤ 'ਚ ਕਿਹਾ ਕਿ 1982 'ਚ ਉਹ ਇਸ university 'ਚ ਬਤੌਰ ਵਾਈਸ ਚਾਂਸਲਰ ਆਏ ਤੇ ਕੋਈ ਧਰਨੇ ਧੁਰਨੇ ਲੱਗੇ ਸੀ, ਕੋਈ ਜਿੰਦਾਬਾਦ ਮੁਰਦਾਬਾਦ ਚੱਲ ਰਹੀ ਸੀ ਤੇ ਉਹਨਾਂ ਨੇ ਗੱਲਬਾਤ ਕਰਕੇ ਤੇ ਉਹਨੂੰ university ਨੂੰ ਖੋਲ੍ਹਤਾ। ਤੇ ਚੀਫ ਮਿਨਿਸਟਰ ਕਹਿੰਦਾ, ਅਸੀਂ ਤਾਂ ਰਾਈਟ ਆਫ ਕੀਤੀ ਹੋਈ punjabi university, ਤੁਸੀਂ।
1982 'ਚ ਵੀ ਇਹਨੂੰ ਰਾਈਟ ਆਫ ਕਰਨ ਦੀਆਂ ਗਲਾਂ ਚੱਲ ਰਹੀਆਂ। اک ਗੱਲ ਤੇ ਬੜੀ ਸਾਫ਼ ਮੈਨੂੰ ਬੜੀ ਅੱਛੀ ਲੱਗੀ ਭਈ ਜੇ 40 ਸਾਲਾਂ 'ਚ ਨਹੀਂ ਰਾਈਟ ਆਫ ਹੋਈ ਤੇ ਕਦੀ ਵੀ ਰਾਈਟ ਆਫ ਤੇ ਨਹੀਂ ਹੋਊਗੀ। ਪਰ ਗੱਲ ਇਹ ਹੈ ਕਿ ਅਸੀਂ ਇਸ ਗੱਲ ਨੂੰ ਲਿਆਈਏ ਸਭ ਦੇ ਸਾਹਮਣੇ, punjab ਸਰਕਾਰ ਦੇ ਸਾਹਮਣੇ, punjab ਦੇ ਲੋਕਾਂ ਦੇ ਸਾਹਮਣੇ, punjabi ਬੋਲਦੇ, punjabi ਨਾਲ ਜੁੜੇ ਹੋਏ ਸਾਰੇ ਲੋਕਾਂ ਦੇ ਸਾਹਮਣੇ ਕਿ punjabi university ਨੂੰ ਬਚਾ ਕੇ ਰੱਖਣਾ punjabi ਸੱਭਿਆਚਾਰ ਲਈ, punjabi ਸਾਹਿਤ ਲਈ ਬਹੁਤ ਜ਼ਰੂਰੀ ਹੈ। ਪਰ ਉਹਦੇ ਨਾਲ ਨਾਲ ਇਸ university ਦੇ ਅੰਦਰ ਇਹਨਾਂ ਵਿਸ਼ਿਆਂ ਦਾ ਵਿਕਾਸ ਕਰਨਾ ਵੀ ਉਨਾ ਹੀ ਜ਼ਰੂਰੀ ਹੈ, ਕਿਉਂਕਿ ਇੱਕ ਹੋਰ ਵੀ ਸਾਡੀ university 'ਚ ਬਹੁਤ ਰੌਚਕ ਕਹਿ ਲਓ, ਮੰਦਭਾਗੀ ਗੱਲ ਕਹਿ ਲਓ, ਕਿ ਐਸ ਵੇਲੇ ਮੇਰੇ ਕੋਲ ਭਾਸ਼ਾਵਾਂ ਦੀਆਂ ਫੈਕਲਟੀ 'ਚ ਜਮਾਂ, ਸੋਸ਼ਲ ਸਾਇੰਸਿਜ਼ ਦੀਆਂ ਫੈਕਲਟੀ 'ਚ ਜਮਾਂ, ਸਾਇੰਸ ਦੀਆਂ ਫੈਕਲਟੀ 'ਚ ਰਲਾ ਕੇ ਲਗਭਗ ਜਿੰਨੇ ਅਧਿਆਪਕ ਆ, ਕੱਲੇ ਇੰਜੀਨੀਅਰਿੰਗ ਦੀ ਫੈਕਲਟੀ 'ਚ ਮੇਰੇ ਕੋਲ ਉਸ ਤੋਂ ਜ਼ਿਆਦਾ। ਵੇਂਹਦਿਆਂ ਵੇਂਹਦਿਆਂ ਹੀ punjabi university ਦੇ ਵਿੱਚ ਜ਼ਿਆਦਾਤਰ ਅਧਿਆਪਕ ਹੁਣ ਇੰਜੀਨੀਅਰ ਨੇ। ਸੋ ਇਹ ਗੱਲ ਵੀ ਵੇਖਣ ਦੀ ਲੋੜ ਹੈ, ਇੰਜੀਨੀਅਰਿੰਗ ਕੋਈ ਮਾੜਾ ਵਿਸ਼ਾ ਨਹੀਂ, ਬਹੁਤ ਵਧੀਆ ਵਿਸ਼ਾ ਹੈ, ਪਰ punjab 'ਚ 150 ਦੇ ਕਰੀਬ ਇੰਜੀਨੀਅਰਿੰਗ ਕਾਲਜ ਨੇ ਤੇ punjab 'ਚ ਤੇ punjabi university ਤੇ ਇੱਕੋ ਹੀ ਹੈ। ਇੰਜੀਨੀਅਰਿੰਗ ਕਾਲਜਾਂ ਦੀ ਕੋਈ ਕਮੀ ਨਹੀਂ ਹੈ, ਇੰਜੀਨੀਅਰਿੰਗ ਸੰਸਥਾਵਾਂ ਦੀ ਕੋਈ ਕਮੀ ਨਹੀਂ ਹੈ, ਪਰ punjabi university ਇੱਕੋ ਹੀ ਹੈ। ਇਸ ਕਰਕੇ ਇਹਦਾ ਜਿਹੜਾ ਅਗਲਾ ਵਿਕਾਸ ਆ, ਉਹ ਇਸ ਢੰਗ ਨਾਲ ਹੀ ਹੋਣਾ ਚਾਹੀਦਾ ਹੈ ਵੀ ਇਹਦੇ 'ਚ ਸਭ ਕੁਝ ਹੋਵੇ, ਪਰ ਕਮ ਸੇ ਕਮ ਉਹ ਕੰਮ ਤੇ ਉਹ ਵਿਸ਼ੇ ਇਹਦੇ ਚੋਂ ਮਾਈਨਸ ਕਰਨ ਦੀ ਨਾ ਕੋਸ਼ਿਸ਼ ਕੀਤੀ ਜਾਵੇ, ਜਿਹੜੇ ਇਹਦੇ ਜਿਹੜੇ ਮੁੱਢਲੇ ਉਦੇਸ਼ ਹੈ university ਦੇ, ਉਹਨਾਂ ਨਾਲ। ਚਲੋ, ਮੈਂ ਲੰਮੀ ਗੱਲ ਨਹੀਂ ਇੱਧਰ ਨੂੰ ਤੋਰਨੀ ਚਾਹੁੰਦਾ। ਮੇਰਾ ਮਕਸਦ ਇਹ ਸੀ ਵੀ ਇਸ ਪ੍ਰੋਗਰਾਮ 'ਚ ਕਿਉਂਕਿ ਵੱਖ-ਵੱਖ ਕਿਸਮ ਦੇ ਸਾਹਿਤਕਾਰ ਸਾਡੇ ਨਾਲ ਜੁੜੇ ਹੈ, ਕੁਝ ਇਹ ਗੱਲਾਂ ਉਹਨਾਂ ਦੇ ਸਾਹਮਣੇ ਵੀ ਲਿਆਉਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਆਪਣੇ ਆਪਣੇ ਢੰਗ ਨਾਲ ਇਸ ਸੰਸਥਾ ਨਾਲ ਜੁੜੇ ਹੋਏ ਹੈ ਔਰ ਇਹਨੂੰ ਅੱਗੇ ਵਧਾਉਣ 'ਚ ਵੀ ਹਿੱਸਾ ਪਾ ਸਕਦੇ ਹੈ। ਅਖੀਰ 'ਚ ਮੈਂ ਦੋਵਾਂ ਉਹਨਾਂ ਸਾਹਿਤਕਾਰਾਂ ਨੂੰ, ਪੰਨੂ ਸਾਹਿਬ ਨੂੰ, ਧਾਰੀਵਾਲ ਜੀ ਨੂੰ ਬਹੁਤ ਬਹੁਤ ਵਧਾਈ ਦੇਨਾ, ਜਿਨ੍ਹਾਂ ਨੂੰ ਅੱਜ ਇਹ ਮਾਨ ਸਨਮਾਨ ਮਿਲਿਆ ਹੈ। ਰਾਗ ਰਸਾਲਾ ਨਿਕਲ ਰਿਹਾ ਹੈ, ਨਿਕਲਦਾ ਰਵੇ। ਜਿਹੜਾ ਇਹ ਮੇਰੇ ਕੋਲ ਇਸ਼ੂ ਆਇਆ ਹੈ, ਇਹਨੂੰ ਪੜ੍ਹਾਂਗੇ। ਅਜੇ ਤੇ ਮੈਂ ਇੰਨਾ ਹੀ ਵੇਖਿਆ ਵੀ ਇਹਦਾ ਜਿਹੜਾ ਗੈਟਅਪ ਤੇ ਅੰਦਰੋਂ ਪ੍ਰਿੰਟ ਬੜਾ ਅੱਛਾ ਹੈ, ਪੜ੍ਹਨ ਨੂੰ ਜੀ ਕਰਦਾ। ਇਹ ਵੀ ਇੱਕ ਜ਼ਰੂਰੀ ਹੈ ਕਿ ਮੈਗਜ਼ੀਨ ਇਸ ਤਰ੍ਹਾਂ ਦੇ ਹੋਣ ਕਿ ਖੋਲ੍ਹਣ ਤੋਂ ਬਾਅਦ ਜੀ ਕਰੇ ਕਿ ਇਹਨਾਂ ਨੂੰ ਪੜ੍ਹਿਆ ਜਾਏ। ਸੋ ਮੈਂ ਵਧਾਈ ਦੇਨਾ ਇਹਨਾਂ ਨੂੰ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਵੀ ਆਰਗੇਨਾਈਜ਼ ਕੀਤਾ, ਇੰਨੀ ਵਧੀਆ ਗੱਲਬਾਤ ਹੋਈ। ਕਹਿੰਦੇ ਆ ਵੀ ਇਹ ਮੇਲਾ ਹੁੰਦਾ ਹੈ, ਇੱਕ ਮੌਕਾ ਹੁੰਦਾ ਹੈ ਕਿ ਆਪਾਂ ਬੈਠੇ ਹਾਂ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ, ਮੈਨੂੰ ਵੀ ਬੜੀਆਂ ਵਧੀਆ ਲੱਗੀਆਂ। ਕੋਈ ਇਸ ਤਰ੍ਹਾਂ ਦਾ ਸਬੱਬ ਬਣਿਆ ਵੀ ਪੰਨੂ ਸਾਹਿਬ ਨੂੰ ਮੈਂ ਸੁਣ ਨਹੀਂ ਸਕਿਆ, ਪਰ ਇਹ ਅੱਛੀ ਗੱਲ ਹੋਈ, ਕਿਉਂਕਿ ਜਦੋਂ ਵਰਿਆਮ ਸੰਧੂ ਜੀ ਨੇ ਉਹਨਾਂ ਦੇ ਗੱਲਬਾਤ ਦੇ ਤਰੀਕੇ ਤੇ ਉਹਨਾਂ ਸਾਰੀਆਂ ਗੱਲਾਂ ਬਾਰੇ ਆਪਣੇ ਵਿਚਾਰ ਦੱਸੇ, ਤੇ ਕਹਿੰਦੇ ਹੁੰਦੇ ਆ ਵੀ ਮੇਰੇ ਮਨ 'ਚ ਹੁਣ ਇਹ ਜ਼ਰੂਰ ਇਹ ਗੱਲ ਰਹੇਗੀ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸੁਣਨ ਦਾ ਮੌਕਾ ਮਿਲੇ, ਤੇ ਮੈਂ ਉਹ ਮੌਕਾ ਛੱਡਾਂਗਾ ਨਹੀਂ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।